Audio Jungle.
ਇਹਨਾਂ ਨੂੰ ਖਿਲਾਰੋ ਸਾਰਿਆਂ ਨੂੰ ਇੱਧਰ।
ਦੇਖ ਲੈ, ਵੱਢ ਦੇ ਚੋਲ ਉਂਗਲ ਉਂਗਲ ਭੈਣ ਦੇ ਕੰਮ ਦਾਤਰ ਮਾਰਤਾ। ਇਹ ਨਹੀਂ ਨਾ ਹੋਣੀ, ਤਾਜੀ ਚਾਹੀਦੀ।
ਡਿਗਰੀ ਸਾਡੇ ਕੋਲ ਆ, ਸਭ ਕੁਛ ਸਾਡੇ ਕੋਲ ਆ, ਕਬਜ਼ਾ ਸਾਡਾ ਜੀ। ਤੇ ਸਾਡੀਆਂ ਕੰਧਾਂ ਢਾਉਂਦੇ ਆਣ ਕੇ ਜੀ ਨਜਾਇਜ਼ ਹਥਿਆਰ ਲਿਆ ਕੇ। ਪਹਿਲਾਂ ਵੀ ਇੱਕ ਜਾਣੇ ਨੇ ਇਹਨਾਂ ਨੂੰ ਮਾੜਾ ਮੋਟਾ ਲਿਖਾਇਆ ਸੀ, ਅਸੀਂ ਇੱਥੇ ਕੇਸ ਕਰਤਾ, ਸਾਡੇ ਕੋਲ ਸਟੇ ਮਿਲ ਗਿਆ ਸਾਨੂੰ। ਮੁੜ ਕੇ ਬਿਆਨ ਦੇ ਗਏ, ਅਸੀਂ ਇੱਥੇ ਜਗ੍ਹਾ 'ਚ ਨਹੀਂ ਵੜਦੇ। ਅੱਜ ਫੇਰ ਆਣ ਕੇ ਇਹਨਾਂ ਨੇ ਸਾਡੇ ਤੇ ਹਮਲਾ ਕੀਤਾ ਤੇ ਸਾਡਾ ਬੰਦਾ ਥੱਲੇ ਪੱਟ ਲੈ ਜਾਣ ਕੇ।
ਗੋਲੀਆਂ ਚਲਾਈਆਂ, ਨਜਾਇਜ਼ ਪਿਸਤੌਲ ਲੈ ਕੇ ਆਏ ਜੀ।
ਦੀ ਤੇਰੀ ਜੀ ਵੱਡੇ ਸੁਖਦੇਵ ਦੀ ਸਾਲਿਆ।
ਮਾਰ ਗੋਲੀ, ਮਾਰਨ ਕਾ।
ਮਾਰ ਗੋਲੀ, ਚਲਾ ਗੋਲੀ, ਬੁਰੇ ਹਾਲ ਤੇ ਚਲਾ ਗੋਲੀ। ਆ ਵੱਡਾ ਜੂਸ ਬੰਦਾ ਵੇਖ ਲੋ।
ਆਵੇ।
ਅਜੇ ਇਹਨਾਂ ਨੂੰ ਉੱਤੇ ਸੁੱਤੇ ਜੇ।
ਮਗਰ ਮਗਰ ਨੂੰ ਕਰ ਫੋਨ। ਕੋਈ ਨਹੀਂ ਢਾਈਆਂ ਤੇ ਕੋਈ ਨਹੀਂ, ਬਣਾ ਬਣਾ ਕੋਈ। ਓਏ ਆਇਆ ਕਿਹੜੀ ਥਾਂ ਲੈਣਾ? ਕੋਈ ਨਹੀਂ ਥਾਂ ਹੈਗਾ, ਕੋਈ ਥਾਂ ਨਹੀਂ ਹੈਗਾ,
ਕੋਈ ਲੋੜ ਨਹੀਂ ਤੁਹਾਨੂੰ।
ਕੋਈ ਨਹੀਂ ਕੋਈ
ਜੀ ਮਤਲਬ ਕੀ ਨਾਂ ਜੀ?
ਗੁਰਮੀਤ ਕੌਰ।
ਕੀ ਗੱਲ ਹੋਈ ਹੈ ਸਰ ਇਹ?
ਇਹ ਗੱਲ ਇਹ ਸਾਡਾ ਆਪਣਾ ਸੱਸ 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 ਸਹੁਰੇ ਦਾ ਥਾਂ ਆ ਇਹ, ਜਿਹੜਾ ਅਸੀਂ ਆਪਣਾ ਪੁੱਤਾਂ ਹੀ ਲੈਣਾ ਨਾ, ਤੇ ਇਹਨੇ ਸਾਡੇ ਤੇ ਬੜਾ ਬਹੁਤ ਵੱਡੀਆਂ ਗ- ਗਲਤੀਆਂ ਸਾਡੇ ਨਾਲ ਕਰ ਛੱਡੀਆਂ ਆ, ਤੇ ਅਸੀਂ ਇੱਕ ਗੱਲ ਨਹੀਂ ਕੀਤੀ। ਇੱਕ ਕਿੱਲਾ ਪੈਲੀ ਲਈ ਜੇ, ਜਾ ਕੇ ਵੇਖ ਸਕਦੇ ਜੇ ਉੱਥੋਂ ਵੀ।
ਹੁਣ ਅੱਜ ਆਣ ਕੇ ਕੀ ਕੀਤਾ ਇਹਨਾਂ ਨੇ?
ਅੱਜ ਆ ਢਾਤੀ, ਅਸੀਂ ਇੱਥੇ ਬੈਠੇ ਆ ਤੇ ਭੱਜ ਭੱਜ ਕੇ ਅਸੀਂ ਬਾਹਰ ਨਿਕਲੇ ਆ।
ਥੱਲੇ ਆਣ ਕੇ ਜਾ
ਥੱਲੇ ਦਾ ਅਸੀਂ ਆਪਣੀ ਜਾਨ ਬਚਾਈ ਆ ਮਰ ਕੇ। ਤੇ ਆ ਵੇਖੋ ਮੈਨੂੰ ਕਿਸ ਤਰ੍ਹਾਂ ਤਰੇੜੀਆਂ ਆਉਂਦੀਆਂ ਆ। ਅਸੀਂ ਇਹੋ ਜਿਹੇ ਗਮ ਸਾਰੀ ਉਮਰ ਨਹੀਂ ਵੇਖੇ ਜਿਹੜੇ ਸਾਡੇ ਗਾਲੇ ਨੇ ਪਾਏ ਆ। ਹੁਣ ਅਸੀਂ ਆਨੇ ਵੀ ਸਾਡਾ ਕਬਜ਼ਾ ਆ, ਸਾਡੇ ਕੋਲ ਚੀਜ਼ ਆ ਸਭ ਕੋ ਸਭ ਕੋ ਸਾਡਾ ਆਪਣਾ ਘਰ ਆ, ਵੇਖੋ ਮੇਰਾ ਘਰ ਆ ਲਾਗੇ।
ਹੁਣ ਕੀ ਮੰਗ ਕਰਦੇ ਹੋ? ਹਾਂਜੀ ਕੋਈ ਕੀ ਨਾਂ ਆ, ਕਿਹੜਾ ਮਹੱਲਾ ਹੈ,
ਮੈਂ ਹਰਦੀਪ ਸਿੰਘ ਜੀ, ਚੌਦਾਂ ਨੰਬਰ ਵਾਰਡ।
ਕੀ ਗੱਲ ਹੋਈ ਹੈ?
ਗੱਲ ਇਹ ਆ ਜੀ, ਸਾਡੀ ਟੋਆ ਦੀ ਜ਼ਿਆਦਾ ਪਹਿਲੀ ਪੁਰਾਣੀ ਤੇ ਭੂਆ ਸਾਡੀ ਸਾਡੇ ਕੋਲ ਹਿੱਸਾ ਮੰਗਦੀ ਆ, ਡਿਗਰੀ ਸਾਡੇ ਹੱਕ 'ਚ ਆ, ਸਭ ਕੁਛ ਹੱਕ ਸਾਡਾ, ਕਬਜ਼ਾ ਸਭ ਕੁਝ ਆ। ਬਲਦੇਵ ਮਿਆਦੀਆਂ ਵਾਲੇ ਦਾ ਭਰਾ ਤੇ ਕੋਲੀ ਵਾਲਾ ਜਰਨੈਲ ਸਿੰਘ ਤੇ ਸਰਬਜੀਤ ਕੌਰ ਅਣਪਛਾਤੇ ਵੀਹ ਤੀਹ ਬੰਦੇ ਲਿਆ ਕੇ ਤੇ ਸਾਡੀ ਕੰਧ ਢਾਈ ਇਹਨਾਂ ਨੇ। ਤੇ
ਹੋਰ
ਕੀ ਗੁੰਡਾਗਰਦੀ ਕੀਤੀ ਆ ਕੇ?
ਹੋਰ ਇਹਨਾਂ ਨੇ ਗੁੰਡਾਗਰਦੀ ਜਾਂ ਕੀਤੀ, ਹਥਿਆਰ ਕੱਢਿਆ, ਜੀਸੀਬੀ ਲਿਆ ਕੇ ਰਟਾਇਆ ਸਭ ਕੁਛ।
ਮਸ਼ੀਨ ਲਿਆਂਦੀ ਜੇਸੀਬੀ ਇੱਕ,
ਪੁਲਿਸ ਆਈ ਜੀ ਮੌਕੇ ਤੇ?
ਹਾਂ, ਪੁਲਿਸ ਆਈ ਜੀ, ਹੁਣੇ ਜੀ ਆਈ।
ਮੌਕਾ ਵੇਖ ਕੇ ਗਈ?
ਹਾਂ, ਮੌਕਾ ਵੇਖ ਚਲ ਗਈ।
ਕੀ ਮੰਗ ਕਰਦੇ ਆ?
ਅਸੀਂ ਮੰਗ ਕਰਦੇ ਹਾਂ ਜੀ ਪਰਚਾ ਹੋਣਾ ਚਾਹੀਦਾ ਜੀ, ਸਾਡੀ ਕੰਧ ਢਾਈ ਜਾਣਗੇ ਨਜਾਇਜ਼। ਡਿਗਰੀ ਸਾਡੇ ਕੋਲ ਆ, ਡਿਗਰੀ ਸਾਡੇ ਕੋਲ ਆ ਜੀ, ਆਹ ਵੇਖੋ ਸਭ ਕੁਛ।
ਵਿੱਚ ਬੰਦਾ ਵੀ ਮਰ ਚੱਲਿਆ, ਥੱਲੇ ਆਣ ਕੇ ਬੰਦਾ ਮਰ ਚੱਲਿਆ ਫਿਰ।
ਹਾਂ,
ਪਹਿਲਾਂ ਵੀ ਕੋਈ ਝਗੜਾ ਕਰਨ ਦੀ ਕੋਸ਼ਿਸ਼ ਕੀਤੀ ਗਈ? ਪਹਿਲਾਂ ਵੀ ਢਾਹ ਕੇ
ਪਹਿਲਾਂ ਤਾਂ ਪਹਿਲਾਂ ਧਮਕੀਆਂ ਦਿੰਦੇ ਰਹੇ ਜੀ, ਦਰਖਾਸਤਾਂ ਦਿੱਤੀਆਂ ਡਿਪਟੀ ਸਾਹਿਬ ਕੋਈ, ਦਰਖਾਸਤ ਸਾਡੇ ਕੋਲ ਨਹੀਂ, ਸਭ ਕੁਝ ਨਕਲਾਂ ਸਾਡੇ ਕੋਲ ਸਭ ਪਿਆ ਤੇ ਇਹ ਆਏ ਨਹੀਂ, ਪੇਸ਼ ਨਹੀਂ ਹੁੰਦੇ। ਜਦੋਂ ਦਰਖਾਸਤ ਨੇ ਪੇਸ਼ ਨਹੀਂ ਹੁੰਦੇ, ਧਮਕੀਆਂ ਦਿੰਦੇ ਆ, ਆ ਜਾਣ ਕੇ ਕੰਧ ਢਾਈ ਸਾਡੀ।
ਪਹਿਲਾਂ ਵੀ ਆ ਕੇ ਢਾਈ ਇਹਨਾਂ ਨੇ ਕੋਈ ਜਗ੍ਹਾ ਪਹਿਲਾਂ ਵੀ?
ਪਹਿਲਾਂ ਹੁਣ ਧਮਕੀਆਂ ਦਿੰਦੇ ਬਾਹਰ ਲੋਕ ਜੀ, ਦਰਖਾਸਤ ਸਾਡੇ ਕੋਲ ਹੈ, ਨਕਲਾਂ ਸਾਡੇ ਕੋਲ ਹੈ ਡਿਪਟੀ ਸਾਹਿਬ ਦੀਆਂ, ਤੇ ਪਹਿਲਾਂ ਇਹ ਪੇਸ਼ ਨਹੀਂ ਹੁੰਦੇ ਤੇ ਹੁਣ ਆ ਜਾਣ ਕੇ ਦੁਕਾਨ ਢਾਹ ਤਾ ਨੇ।
ਕੀ ਮੰਗ ਕਰਦੇ?
ਕੋਈ ਭੰਨ ਤਰੋੜ ਵੀ ਇੱਧਰ ਹੋਈ, ਨੁਕਸਾਨ ਵੀ ਹੋਇਆ ਕੋਈ ਇਹਦਾ?
ਹਾਂਜੀ,
ਨੁਕਸਾਨ
ਅੰਦਰ ਨੁਕਸਾਨ ਵੀ?
ਨੁਕਸਾਨ ਜੀ ਉਹ ਸਮਾਨ ਅੰਦਰ ਪਿਆ ਵੇਖੋ ਉਹ, ਤੇ ਬੰਦਾ ਸਾਡਾ ਰਹਿੰਦਾ ਪੇਟੀਆਂ ਪੁੱਟੀਆਂ।
ਸਮਾਨ ਵੀ ਅੰਦਰ ਹੈਗਾ ਹੀ, ਨੁਕਸਾਨ ਤੇ ਹੋਇਆ ਜੀ।
ਕੀ ਮੰਗ ਕਰਦੇ ਜੀ?
ਮੰਗ ਕਰਦੇ ਸਾਡੇ ਨੁਕਸਾਨ ਦੀ ਭਰਪਾਈ ਕੀਤੀ ਜਾਵੇ, ਪੱਟਾ ਕੱਟਿਆ ਜਾਵੇ ਉਹਨਾਂ ਦੇ।
ਹਾਂਜੀ, ਕੀ ਨਾਂ ਆ ਤੇ ਕੀ ਕਹਿਣਾ ਚਾਹੁੰਦੇ?
ਮੇਰਾ ਨਾਮ ਦਵਿੰਦਰ ਸਿੰਘ ਹੈ ਜੀ, ਮੈਂ ਚੌਦਾਂ ਨੰਬਰ ਵਾਰਡ ਦਾ ਵਾਰਡ ਇੰਚਾਰਜ ਹਾਂ ਜੀ। ਇਹ ਵਾਰਡ ਦੇ ਵਿੱਚ ਹਰਦੀਪ ਸਿੰਘ ਜੀ, ਇਹਨਾਂ ਦਾ ਪਰਿਵਾਰ ਰਹਿੰਦਾ ਵਾ। ਇਹਨਾਂ ਦੇ ਕੋਈ ਆਪਣਾ ਘਰੇਲੂ ਜਿਹੜਾ, ਇਹਨਾਂ ਕੋਲ ਸਾਰੇ ਕਾਗਜ਼ ਪੱਤਰ ਹੈਗੇ ਆ, ਇਹਨਾਂ ਕੋਲ ਸਟੇ ਹੈਗਾ, ਇਹਨਾਂ ਕੋਲ ਡਿਗਰੀ ਆ, ਇਹਨਾਂ ਕੋਲ ਸਭ ਕੁਝ ਹੈਗਾ ਥਾਂ ਦਾ। ਇਹਦੇ ਵਿੱਚ ਆਣ ਕੇ ਸ- ਮਿਆਦੀਆਂ ਤੋਂ ਕੁਝ ਬੰਦੇ ਆਣ ਕੇ ਉਹਨਾਂ ਨੇ ਅੱਜ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਆ। ਅਸੀਂ ਪਹਿਲਾਂ ਵੀ ਦਰਖਾਸਤਾਂ ਦਿੱਤੀਆਂ ਸੀ, ਉਹ ਥਾਣੇ ਵਿੱਚ ਇਹਨਾਂ ਦਾ ਲਿਖ ਲਿਖਾ ਹੋ ਗਿਆ ਸੀ ਚਲੋ, ਤੇ ਇਹ ਬੰਦੇ ਨਜਾਇਜ਼ ਆਣ ਕੇ ਇੱਥੇ ਬੰਦਾ ਥੱਲੇ ਆਣ ਕੇ ਮਰ ਲੱਗਾ ਜੀ, ਜਦੋਂ ਇਹਨਾਂ ਨੇ ਆਣ ਕੇ ਜਦੋਂ ਜੇਸੀਬੀ ਨਾਲ ਕੰਧਾਂ ਢਾਉਣੀਆਂ ਸ਼ੁਰੂ ਕੀਤੀਆਂ। ਮੈਂ ਪ੍ਰਸ਼ਾਸਨ ਅੱਗੇ ਮੈਂ ਪ੍ਰਸ਼ਾਸਨ ਅੱਗੇ ਅਪੀਲ ਕਰਦਾ ਕਿ ਇਹਨਾਂ ਬੰਦਿਆਂ ਤੋਂ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ। ਜਿਹੜਾ ਬੰਦਾ ਥੱਲੇ ਆਣ ਕੇ ਮਰਨ ਲੱਗਾ ਸੀ, ਉਹਦੇ ਉਹ- ਉਹਦਾ ਸਾਨੂੰ ਇਨਸਾਫ ਮਿਲਣਾ ਚਾਹੀਦਾ।
ਕੀ ਨਾਂ ਆ, ਕੀ ਗੱਲਬਾਤ ਹੋਈ ਹੈ?
ਇਹ ਸੁਖਦੇਵ ਸਿੰਘ ਜਿਹੜਾ, ਮੈਂ ਗੁਰਦੀਪ ਸਿੰਘ ਬੋਲਣ ਡਿਆ ਜੀ, ਸਾਨਾ ਸੁਮਿੱਤਰ ਸਿੰਘ। ਇਹ ਸੁਖਦੇਵ ਸਿੰਘ ਜਿਹੜਾ ਜੀ, ਇਹ ਪਹਿਲਾਂ ਵੀ ਸਾਨੂੰ ਧਮਕੀਆਂ ਦਿੰਦਾ ਸੀ। ਇਹਨੇ ਅੱਗੇ ਥਾਣੇ ਜਾ ਕੇ ਉੱਥੇ ਇੱਥੇ ਅਸੀਂ ਪਰਚਾ ਕੇਸ ਕੀਤਾ ਸੀ ਤੇ ਕੇਸ ਦੇ ਵਿੱਚ ਉਹ ਉੱਥੇ ਲਿਖ ਕੇ ਦੇ ਕੇ ਆਇਆ ਵੀ ਮੈਂ ਇਸ ਜਗ੍ਹਾ ਦੇ ਵਿੱਚ ਕੋਈ ਲੈਣ ਦੇਣ ਨਹੀਂ ਹੈ। ਤੇ ਹੁਣ ਇਹ ਫੇਰ ਆਣ ਕੇ ਅੱਜ ਸੌ ਬੰਦਾ ਲਿਆ ਕੇ ਤੇ ਜੇਸੀਬੀ ਲਿਆ ਕੇ ਤੇ ਕੰਧ ਢਾਹ ਕੇ ਤੇ ਸਾਡਾ ਥੱਲੇ ਆਣ ਕੇ ਬੰਦਾ ਮਰ ਚੱਲਿਆ। ਵੇਖੋ ਅੰਦਰ ਆਣ ਕੇ ਪੇਟੀਆਂ ਪੁੱਟੀਆਂ ਡਿੱਗ ਪਈਆਂ, ਬੰਦਾ ਭੱਜ ਕੇ ਬਾਹਰ ਨਿਕਲਿਆ। ਤੇ ਸੌ ਬੰਦਾ ਜੀ, ਇਹਨੇ ਇੱਟ ਵੱਟਾ ਬਹੁਤ ਚਲਾਇਆ, ਸਾਡੇ ਕੋਲ ਵੀਡੀਓ ਵੀ ਹੈਗੀ ਇਹਨਾਂ ਦੀ। ਤੇ ਇਹਨਾਂ ਦੇ ਸਖਤ ਤੋਂ ਸਖਤ ਤੇ ਕਾਰਵਾਈ ਹੋਈ ਜੀ। ਹਰਿਆ ਬੰਦਾ ਜੀ, ਇਹ ਧੱਕੇ ਆਣ ਕੇ ਦੂਜੀ ਵਾਰ ਦੇ ਵਿੱਚ ਆਣ ਕੇ ਚੌਦਾਂ ਨੰਬਰ ਵਾਰਡ ਚ ਆਣ ਕੇ ਜਨਾਲੇ ਕਬਜ਼ਾ ਕਰਨ ਡਿਆ ਜੀ,
ਆਪਣਾ ਹਲਕਾ ਛੱਡ।
ਗੁੰਡਾਗਰਦੀ ਗੁੰਡਾਗਰਦੀ ਕਰਨ ਦੇ,
ਆਪਣਾ ਹਲਕਾ ਛੱਡ ਕੇ ਗੁੰਡਾਗਰਦੀ ਕਰਨ ਡਿਆ ਜੀ। ਤੇ ਇਹਦੇ ਕੋਲ ਹਥਿਆਰ ਲੈ ਕੇ ਆਇਆ ਜੀ, ਪਿਸਤੌਲ ਡੱਬ ਚੜਾਇਆ, ਦਸ ਬਾਰਾਂ ਹਥਿਆਰ
ਕੀ ਮੰਗ ਕਰਦੇ?
ਨਜਾਇਜ਼ ਪਿਸਤੌਲ ਕੱਢੇ ਨਜਾਇਜ਼।
ਨਜਾਇਜ਼ ਪਿਸਤੌਲ ਕੱਢ ਕੇ ਧਮਕੀਆਂ ਦਿੰਦਾ, ਗੋਲੀ ਮਾਰਨ ਲੱਗਾ ਸਾਨੂੰ। ਅਸੀਂ ਭੱਜ ਭੁੱਜ ਕੇ ਹਵੇਲੀ 'ਚ ਵੜੇ ਆ।
ਸ਼ਿਕਾਇਤ ਕੀਤੀ ਇਹਦੀ ਤੁਸੀਂ?
ਹਾਂਜੀ, ਦਰਖਾਸਤ ਚੱਲੇ ਹੁਣ ਦੇਣਾ ਆ, ਮੌਕਾ ਵੇਖ ਕੇ ਗਈ ਪੁਲਿਸ, ਐਸਐਚਓ ਆਇਆ, ਮੌਕਾ ਵੇਖ ਕੇ ਗਿਆ ਜੀ।
ਪੁਲਿਸ ਆਈ ਮੌਕਾ ਵੇਖ? ਕੀ ਮੰਗ ਕਰਦੇ?
ਅਸੀਂ ਇੱਥੇ ਮੰਗ ਕਰਦੇ ਤੇ ਸਖਤ ਤੋਂ ਸਖਤ ਪਰਚਾ ਹੋਣਾ ਚਾਹੀਦਾ ਜੀ। ਇਹ ਨਜਾਇਜ਼ ਲੋਕਾਂ ਦੀਆਂ ਜਗ੍ਹਾ ਤੇ ਕਬਜ਼ੇ ਕਰਨ ਡਿਆ, ਬਹੁਤ ਥਾਵਾਂ ਦੇ ਨੇ ਕਬਜ਼ੇ ਕੀਤੇ ਆ ਪੈਸੇ ਲੈਣ ਦੇ ਖਾਤਰ। ਸਾਡੇ ਕੋਲ ਕੇਸ ਅਸੀਂ ਸਟੇ ਜਿੱਤਿਆ, ਸਭ ਕੁਝ ਸਾਡੇ ਕੋਲ ਆ, ਧੱਕੇ ਨਾਲ ਇਹ ਲੋਕਾਂ ਦੀ ਜ਼ਮੀਨਾਂ ਤੇ ਕਬਜ਼ੇ ਕਰਨ ਡਿਆ। ਰੇਤਾ ਦੇ ਪੈਸੇ ਇਹ ਖਾਣ ਡਿਆ, ਕਿਸੇ ਨੂੰ ਛੱਡਣ ਨਹੀਂ ਡਿਆ ਇਹ।
ਅਜੇ ਇਹਨਾਂ ਕੋਲ।
ਇਸ ਤਰ੍ਹਾਂ ਕੀ ਮਾਮਲਾ ਜਿਹੜਾ ਚੋਗਾਵਾਂ ਰੋਡ ਤੇ ਕੋਈ ਦੁਕਾਨ ਢਾਉਂਦਾ ਪਿਆ?
ਚਗਾਵੇਂ ਉੱਥੇ ਕੋਈ ਮਾਮੂਲੀ ਕੁ ਝਗੜਾ ਹੋਇਆ ਸੀ। ਉਹ ਜਦੋਂ ਅਸੀਂ ਸਾਨੂੰ ਫੋਨ ਆਇਆ ਤੇ ਅਸੀਂ ਉੱਥੇ ਪਹੁੰਚੀ, ਟੀਮ ਲੈ ਕੇ ਗਏ ਹਾਂ, ਤੇ ਉਹ ਜਾਂਦਿਆਂ ਨੂੰ ਉਹ ਕੰਧ ਢੱਠੀ ਵੇਖੀ ਅਸੀਂ, ਪਰ ਉੱਥੇ ਕੋਈ ਬੰਦਾ ਜਿਹੜਾ ਜਿਹੜਾ ਢਾਉਣ ਵਾਲਾ ਸੀ ਸਾਨੂੰ ਉੱਥੇ ਕੋਈ ਨਹੀਂ ਮਿਲਿਆ। ਜਾਂਦੇ ਨੂੰ ਸਭ ਚੱਲ ਜੁ ਗਏ।
ਕੀ ਕਾਰਵਾਈ ਕੀਤੀ ਗਈ?
ਕਰ ਵੀ ਉਹਨਾਂ ਦੇ ਬੰਦੇ ਤੇ ਅਸੀਂ ਉਹ ਮੁੰਡੇ ਨੂੰ ਉੱਥੇ ਪਾਰਟੀ ਨੂੰ ਬੁਲਾ ਬੁਲਾ ਰਹੇ ਹਾਂ। ਕੱਲ ਗਏ ਮੁੰਡੇ ਸਾਡੇ ਘਰ ਨਹੀਂ ਮਿਲੇ, ਉਹ ਬੁਲਾ ਕੇ ਜੋ ਵੀ ਕਰ ਬੰਦੀ ਉਹ ਕਰ ਵੀ ਕਰਦੇ ਆ।